ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਪੱਚੀ ਪਿੰਡਾਂ ਨੂੰ ਦੀਵਾਲੀ ਦਾ ਤੋਹਫ਼ਾ ਦਿੰਦਿਆਂ ਪਾਣੀ ਦੀਆਂ ਟੈਂਕੀਆਂ ਦਿੱਤੀਆਂ। ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਤੇ ਸੀਚੇਵਾਲ ਤੋਂ ਪੱਚੀ ਪਾਣੀ ਦੀਆਂ ਟੈਂਕੀਆਂ ਰਵਾਨਾ ਕੀਤੀਆਂ ਗਈਆਂ। ਇਸ ਮੌਕੇ ਪਿੰਡਾਂ ਦੇ ਸਰਪੰਚਾਂ ਨੇ ਸੰਤ ਸੀਚੇਵਾਲ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਸਟੀਲ ਦੀਆਂ ਟੈਂਕੀਆਂ ਉਹਨਾਂ ਦੇ ਪਿੰਡਾਂ ਦੇ ਲਈ ਇੱਕ ਸਦੀਵੀ ਗਹਿਣਾ ਬਣ ਗਈਆਂ ਹਨ। ਇਹ ਪਾਣੀ ਵਾਲੀਆਂ ਟੈਂਕੀਆਂ ਦੇ ਨਾਲ ਜਿੱਥੇ ਬੂਟਿਆਂ ਨੂੰ ਪਾਣੀ ਲਗਾਉਣ ਦੇ ਵਿੱਚ ਸਹਾਈ ਹੋਣਗੀਆਂ, ਉੱਥੇ ਅੱਗ ਬੁਝਾਉਣ ਦੇ ਕੰਮ ਵੀ ਆਉਣਗੀਆਂ ਜਦੋਂ ਕਿਧਰੇ ਅਣਹੋਣੀ ਘਟਨਾ ਵਾਪਰਦੀ ਹੈ। ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਪਿੰਡਾਂ ਦੇ ਸਰਪੰਚਾਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਵੀ ਦਿੱਤੀਆਂ। ਉਹਨਾਂ ਦੱਸਿਆ ਕਿ ਪੰਜਾਬ ਦੇ ਵਿੱਚ ਹੁਣ ਤੱਕ ਸੱਤ ਕਰੋੜ ਪੰਜਾਹ ਲੱਖ ਤੋਂ ਵੱਧ ਦੀ ਗ੍ਰਾਂਟ ਦੇ ਨਾਲ ਦੋ ਸੌ ਪੰਦਰਾਂ ਪਾਣੀ ਦੀਆਂ ਟੈਂਕੀਆਂ ਸੂਬੇ ਦੇ ਚੌਦਾਂ ਜ਼ਿਲ੍ਹਿਆਂ ਨੂੰ ਦਿੱਤੀਆਂ ਜਾ ਚੁੱਕੀਆਂ ਨੇ। ਸੰਤ ਸੀਚੇਵਾਲ ਨੇ ਦੱਸਿਆ ਕਿ ਪੰਜਾਹ ਦੇ ਕਰੀਬ ਹੋਰ ਟੈਂਕੀਆਂ ਵੀ ਜਲਦ ਹੀ ਪਿੰਡਾਂ ਨੂੰ ਦਿੱਤੀਆਂ ਜਾਣਗੀਆਂ। Star News Punjabi ਟੀਵੀ ਦੇ ਲਈ ਸਿਮਰਨ ਸੰਧੂ ਦੀ ਰਿਪੋਰਟ।
ਤੇ ਅਹ, ਅਹ, ਲੰਬੇ ਸਮੇਂ ਤੋਂ ਜਿਹੜੀ ਇਹ ਪਾਣੀ ਦੀ ਮੰਗ, ਖਾਸ ਕਰਕੇ ਅਹ, ਪਾਣੀ ਬੂਟਿਆਂ ਨੂੰ ਪਾਉਣਾ ਹੋਵੇ, ਪਾਣੀ ਛਬੀਲ ਲਾਉਣੀ ਹੋਵੇ, ਪਿੰਡਾਂ ਦੇ ਵਿੱਚ ਕੋਈ ਲੈਂਟਰ ਪੈਣਾ ਹੋਵੇ, ਕੋਈ ਪ੍ਰੋਗਰਾਮ ਹੋਣਾ ਹੋਵੇ, ਤੇ ਸਭ ਤੋਂ ਪਹਿਲਾਂ ਪਾਣੀ ਦੀ ਲੋੜ ਪੈਂਦੀ ਆ, ਪਾਣੀ ਦੀ ਟੈਂਕੀ ਦੀ। ਖਾਸ ਕਰਕੇ ਗਰੀਬਾਂ ਨੂੰ ਇਹਦੀ ਜ਼ਿਆਦਾ ਜ਼ਰੂਰਤ ਪੈਂਦੀ ਆ, ਜਾਂ ਜਿੱਥੇ ਪਾਣੀ ਹੈ ਨਹੀਂ। ਇਸ ਤਰ੍ਹਾਂ ਹੜ੍ਹ ਆਏ ਆ, ਬਹੁਤ ਵੱਡੀ ਦਿੱਕਤ ਸੀ ਉੱਨੀ ਦੇ ਵਿੱਚ, ਅਹ ਕੋਈ ਟੈਂਕੀ ਨਹੀਂ ਸੀ ਮਿਲਦੀ, ਤੇ ਜਿਹੜੀਆਂ ਉਹ ਟੈਂਕੀਆਂ ਮਿਲਦੀਆਂ ਸੀ, ਲੋਹੇ ਦੀਆਂ ਸੀ, ਜਗਾਲ ਉਹਨਾਂ ਨੂੰ ਪਿਆ ਹੋਇਆ ਸੀ, ਉਹ ਅਹ, ਪਾਣੀ ਖਰਾਬ ਹੋ ਜਾਂਦਾ ਸੀ। ਸੋ ਅਹ, ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਕਿ ਜਦੋਂ ਤੋਂ ਇਹ ਸਾਨੂੰ ਅਹ, ਰਾਜ ਸਭਾ ਦੇ ਮੈਂਬਰ ਬਣੇ ਆ, ਅਸੀਂ ਤਕਰੀਬਨ ਜਿਹੜੇ ਹੈਗੇ ਆ ਸਾਢੇ ਅਹ, ਸੱਤ ਕਰੋੜ ਦੇ ਜਿਹੜੀ ਹੈਗੀ ਆ ਇਹ ਟੈਂਕੀਆਂ ਹੀ ਵੰਡੀਆਂ, ਜਿਹਦੇ ਵਿੱਚ ਪੰਜਾਬ ਦੇ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਇਹ ਟੈਂਕੀਆਂ ਗਈਆਂ। ਅਹ, ਜੇ ਕਪੂਰਥਲਾ ਕੋ ਤੇਰਾਂ ਟੈਂਕੀਆਂ ਅਹ, ਜਿਹੜੀਆਂ ਹੈ ਇੱਥੇ ਸੁਲਤਾਨਪੁਰ ਦੇ ਵਿੱਚ, ਕਪੂਰਥਲੇ ਦੇ ਵਿੱਚ, ਜਲੰਧਰ ਦੇ ਵਿੱਚ ਅਹ, ਕਾਫੀ ਟੈਂਕੀਆਂ ਦਿੱਤੀਆਂ, ਤਾਂ ਕਿ ਜਿਹੜੇ ਖਾਸ ਕਰਕੇ ਅਹ, ਅਹ, ਜਿਹੜੇ ਐ- ਐਸਸੀ ਪਰਿਵਾਰ ਆ, ਉੱਥੇ ਜਿੱਥੇ ਅਹ, ਲੋੜ ਆ, ਉੱਥੇ ਵੀ ਅਸੀਂ ਜਿਹੜੀ ਹੈਗੀ ਆ ਕੋਸ਼ਿਸ਼ ਕੀਤੀ ਟੈਂਕੀਆਂ ਦਿੱਤੀਆਂ, ਕਿਉਂਕਿ ਹਰ ਅਹ, ਜਦੋਂ ਪਲਾਂਟੇਸ਼ਨ ਦਾ ਅਸੀਂ ਬੂਟਿਆਂ ਦਾ ਕਹਿੰਦੇ, ਹਰ ਕੋਈ ਚਾਹੁੰਦਾ ਕਿ ਬਾਬਾ ਜੀ ਸਾਨੂੰ ਪਾਣੀ ਦੀ ਪਾਉਣ ਵਾਸਤੇ ਟੈਂਕੀ ਦਿਓ। ਫਿਰ ਉਹ ਟੈਂਕੀਆਂ ਜਿਹੜੀਆਂ ਹੈਗੀਆਂ ਕਾਫੀ ਅਹ, ਪਿੰਡਾਂ ਦੇ ਵਿੱਚ ਗਈਆਂ ਤੇ ਬਹੁਤ ਵਧੀਆ ਇਹ ਟੈਂਕੀਆਂ ਸਾਰੀਆਂ ਸਟੀਲ ਦੀਆਂ, ਬਿਲਕੁਲ ਅਹ, ਅਹ, ਮ, ਇੱਕ ਨੰਬਰ ਜਿਹੜਾ ਹੈਗਾ ਉਹ ਕੰਮ, ਜਿੱਥੇ ਅਹ, ਆਪਣੇ ਨੈਸਲੇ ਕੰਪਨੀ ਦੇ ਜਿਹੜੇ ਹੈਗੇ ਆ ਉਹ ਟ- ਟੈਂਕਰ ਬਣਦੇ ਆ, ਉਸੇ ਕੰਪਨੀ ਦੇ ਕੋਲ ਇਹ ਜਿਹੜੇ ਹੈਗੇ ਆ ਬਣਵਾਏ ਜਾਂਦੇ, ਤਾਂ ਕਿ ਪੂਰੀ ਵਧੀਆ ਕੁਆਲਿਟੀ ਹੋਵੇ ਤੇ ਲੰਬੇ ਸਮੇਂ ਤੱਕ ਇਹ ਜਿਹੜੇ ਟੈਂਕਰ ਸੇਵਾ ਕਰ ਸਕਣ।
ਬਾਬਾ ਜੀ, ਪੰਜਾਬ ਭਰ ਚ ਹੁਣ ਤੱਕ ਕਿੰਨੀਆਂ ਕੁ ਟੈਂਕੀਆਂ ਜਿਹੜੇ ਸੰਗਤਾਂ ਨੂੰ ਵਿਤਰਿਤ ਕਰ ਚੁੱਕੇ ਆ ਪੰਜਾਬ?
ਤਕਰੀਬਨ ਦੋ ਸੌ ਪੰਦਰਾਂ ਟੈਂਕੀਆਂ।
ਦੋ ਸੌ ਪੰਦਰਾਂ ਟੈਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਪਿੰਡਾਂ ਨੂੰ ਦੇ ਚੁੱਕੇ।
ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਇਹ ਟੈਂਕੀ
ਖਾਸ ਕਰਕੇ ਜਿਹੜਾ ਹੜ੍ਹ ਪ੍ਰਭਾਵਿਤ ਵੇਈਂ ਕੰਢੇ ਆ, ਇਹਨਾਂ ਸਾਰਿਆਂ ਨੂੰ ਅਹ ਜਿਹੜੀਆਂ ਹੈਗੀਆਂ ਵੱਧ ਵੰਡੀਆਂ, ਜਿੱਦਾਂ ਜਿੱਥੇ ਜਿੱਥੇ ਵੀ ਇਹੋ ਜਿਹੀ ਆਫਤ ਆ ਜਾਂਦੀ ਹੈ ਤੇ ਫਿਰ ਪਾਣੀ ਆ ਜਾਂਦਾ, ਫਿਰ ਪਿੰਡਾਂ ਵਿੱਚ ਪਾਣੀ ਵੜ ਜਾਂਦਾ। ਜੇਕਰ ਪਾਣੀ ਟੈਂਕੀ ਹੋਵੇ ਤਾਂ ਇੱਕ ਦੂਸਰੇ ਪਿੰਡ ਤੋਂ ਵੀ ਅਸੀਂ ਲਿਜਾ ਕੇ ਵੰਡ ਸਕਦੇ।
ਅੱਜ ਚੌਦਾਂ ਜ਼ਿਲ੍ਹਿਆਂ ਨੂੰ ਕਿੰਨੀਆਂ ਟੈਂਕੀਆਂ ਦਿੱਤੀਆਂ ਜੀ?
ਅਹ ਦੋ ਸੌ ਪੰਦਰਾਂ ਟੈਂਕੀਆਂ ਕੁੱਲ ਆ, ਪੱਚੀਵੀਂ ਵਰ੍ਹੇਗੰਢ ਤੇ ਪੱਚੀ ਟੈਂਕੀਆਂ ਸੀ ਇਸ ਜਿਹੜੇ ਹੈਗੇ ਆ ਸਾਲ ਦੇ ਵਿੱਚ ਦੇ ਰਹੇ।
ਮੇਰਾ ਨਾਮ ਸਮਿੰਦਰ ਸਿੰਘ ਸੰਧੂ, ਪਿੰਡ ਆਲੀ ਕਲਾਂ, ਸਰਪੰਚ ਆਲੀ ਕਲਾਂ ਦੇ। ਬਾਬਾ ਜੀ ਉਹਨਾਂ ਨੇ ਹੋਰ ਵੀ ਬਹੁਤ ਜ਼ਿਆਦਾ ਕਿਰਪਾ ਸਾਡੇ ਹੜ੍ਹਾਂ ਤੇ, ਬੰਨਾਂ ਤੇ, ਮਸ਼ੀਨਰੀ ਹਰ ਕਿਸਮ ਨਾਲ ਪੈਲੀਆਂ ਕਰਾ ਕੇ ਦੇਣ ਵਾਲੀ ਉਸੇ ਸੇਵਾ ਦੇ ਵਿੱਚ ਹਿੱਸਾ ਪਾਉਂਦਾ। ਸਭ ਤੋਂ ਵੱਡੀ ਜ਼ਰੂਰਤ ਸੀ ਸਾਡੀ, ਖਾਸ ਕਰਕੇ ਜਿੱਦਾਂ ਆਲੀ ਮੰਡ ਏਰੀਏ ਕੱਚੇ ਰਸਤੇ ਆ, ਉੱਥੇ ਬੂਟੇ ਲਾਉਣੇ ਜਾਂ ਕੱਚੇ ਰਸਤਿਆਂ ਤੇ ਪਾਣੀ ਤੁੰਕਣਾ ਵੀ ਪੈਂਦਾ, ਮੇਲਿਆਂ ਤੇ ਹਰ ਜਗ੍ਹਾ ਲੋੜ ਪੈਂਦੀ ਸੀ, ਬੜੀ ਸਾਡੀ ਡਿਮਾਂਡ ਸੀ। ਉਹਦੇ ਵਿੱਚ ਸਾਨੂੰ ਫਿਰ ਵਿੱਚ ਆਲੀ ਕਲਾਂ ਨੂੰ ਤੇ ਹੋਰ ਅੱਜ ਪੱਚੀ ਟੈਂਕੀਆਂ ਦੀ ਬਾਬਾ ਜੀ ਨੇ ਵੰਡ ਕੀਤੀ ਆ। ਬਹੁਤ ਜ਼ਿਆਦਾ ਲੋਕ ਇਸ ਗੱਲ ਤੋਂ ਖੁਸ਼ ਆ ਕਿਉਂਕਿ ਬੜੀ ਵੱਡੀ ਡਿਮਾਂਡ ਸੀ ਸਾਡੇ ਇਲਾਕੇ ਦੀ।
ਪਹਿਲੋਂ ਵੀ ਅਹ, ਮੈਂਬਰ ਪਾਰਲੀਮੈਂਟ ਰਹੇ ਨੇ, ਅਹ, ਕਿਵੇਂ ਦਾ ਯੋਗਦਾਨ ਉਹਨਾਂ ਦਾ ਰਿਹਾ ਹੈ ਲੋਕਾਂ ਦਾ ਪਿੰਡਾਂ ਵਿੱਚ?
ਚਲੋ ਜੀ, ਮਾੜਾ ਤਾਂ ਨਹੀਂ ਕਹਿ ਸਕਦੇ ਕਿਸੇ ਨੂੰ, ਸਾਰੇ ਜਿੱਦਾਂ ਦਾ ਕਿਸੇ ਨੂੰ ਰੱਬ ਨੇ ਅਕਲ ਬਖਸ਼ੀ ਆ, ਹਿੰਮਤ ਬਖਸ਼ੀ ਆ, ਪਰ ਜਿਹੜੀ ਮਹਾਂਪੁਰਸ਼ਾਂ ਵਾਲੀ ਗੱਲ ਹੈ ਨਾ, ਉਹ ਤੇ ਨਹੀਂ ਨਾ ਉਹਦੀ ਰੀਸ ਕੋਈ ਕਰ ਸਕਦਾ, ਨਾ ਕੀਤੀ ਆ। ਇਕੱਲੀ ਟੈਂਕੀਆਂ ਦੀ ਨਹੀਂ, ਇਕੱਲੇ ਕਿਸੇ ਕਿਸਮ ਦੀ ਨਹੀਂ। ਹੁਣ ਤੇ ਜਦੋਂ ਮਹਾਂਪੁਰਸ਼ ਰਾਜ ਸਭਾ ਮੈਂਬਰ ਬਣ ਗਏ, ਜਦੋਂ ਨਹੀਂ ਵੀ ਸੀ ਸਾਡੇ ਤੋਂ ਉਸ ਟਾਈਮ ਹੀ ਮਨ ਦੇ ਵਿੱਚ ਵਹੀਂ ਖਲਾਈ, ਵਹੀਂ ਖਾਲ ਕੇ ਸਾਡੇ ਇਲਾਕੇ ਦੀ ਸੇਮ ਕੱਢੀ, ਰਸਤੇ ਬਣਾਏ, ਜਿੱਥੇ ਅਸੀਂ ਸਾਈਕਲ ਤੇ ਨਹੀਂ ਜਾ ਸਕਦੇ ਉੱਥੇ ਸਾਡੀਆਂ ਗੱਡੀਆਂ ਟਰੈਕਟਰ ਜਾਣ ਲੱਗ ਪਏ। ਬੰਨ ਵੱਜਾ ਜਿਹੜਾ ਹੁਣ ਬੰਨ ਟੁੱਟਾ ਦੋ ਹਜ਼ਾਰ ਤੇਈ ਤੇ ਚੌਵੀ ਚ ਆ ਪੱਚੀ ਚ, ਇਹ ਬੰਨ ਦੀ ਵੱਡੀ ਸਾਨੂੰ ਬਹੁਤ ਸਹੂਲਤ ਸੀ। ਇਹ ਵੀਹ ਕਿਲੋਮੀਟਰ ਜਿਹੜਾ ਬੰਨ ਆ ਨਾ, ਇਹ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਾਬਾ ਜੀ ਉਹਨਾਂ ਦੇ ਦੇਣ ਆ। ਇਹਨਾਂ ਨੇ ਸਾਨੂੰ ਕਮੈਨਾਂ ਮਸ਼ੀਨਾਂ ਪੋਪਲਾਈਨਾਂ ਦਿੱਤੀਆਂ, ਸਾਥ ਦਿੱਤਾ, ਡੀਜ਼ਲ ਮੁਹੱਈਆ ਕਰਾਇਆ, ਕੁਛ ਸੰਗਤ ਨੇ ਸਾਥ ਦੇ ਕੇ ਉਹ ਬੰਨ ਸਾਰੇ ਜਿਹੜੇ ਵੱਜੇ ਆ ਨਾ, ਇਹਨਾਂ ਦੀ ਰਹਿਨਮਾਈ ਹੇਠ ਵੱਜੇ।
ਮੇਰਾ ਨਾਂ ਗੁਰਮੇਲ ਸਿੰਘ ਆ ਜੀ, ਪਿੰਡ ਤਰਫ ਭਾਦਰ ਸੁਲਤਾਨਪੁਰ ਲੋਧੀ ਦੇ ਵਸਨੀਕ ਹਾਂ ਜੀ ਅਸੀਂ। ਸਾਡੇ ਵੱਲੋਂ ਬਾਬਾ ਜੀ ਵੱਲੋਂ, ਬਲਵੀਰ ਸਿੰਘ ਸੀਚੇਵਾਲ ਜੀ ਰਾਜ ਸਭਾ ਮੈਂਬਰ ਵੱਲੋਂ ਸਾਨੂੰ ਜਿਹੜੀ ਟੈਂਕੀ ਆ ਪਾਣੀ ਵਾਲੀ ਦਿੱਤੀ ਗਈ ਆ। ਲੋੜ ਸੀ ਸਾਨੂੰ, ਅਸੀਂ ਫਲ ਬੂਟੇ ਜਿਹੜੇ ਲਾਈਦੇ ਸੀਗੇ ਉਹਨਾਂ ਨੂੰ ਪਾਣੀ ਖੋਣਾ ਹੀ ਉਹ ਸੁੱਕ ਜਾਂਦੇ ਸੀ, ਤੇ ਜਿਸ ਕਰਕੇ ਬਾਬਾ ਜੀ ਦੀ ਬਹੁਤ ਅਪਾਰ ਕਿਰਪਾ ਹੋਈ ਆ ਰਾਜ ਸਭਾ ਮੈਂਬਰ ਦੀ। ਇਹਨਾਂ ਪੱਚੀ ਟੈਂਕੀਆਂ ਸਾਡੇ ਵੱਖ-ਵੱਖ ਪਿੰਡਾਂ ਨੂੰ ਦਿੱਤੀਆਂ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।